ਡਬਲ ਪੈਂਤੀ ਭਰਾ, ਰਾਜਵੀਰ ਬਾਈ, ਕੌਰ ਬਾਜਵਾ, ਚਾਲ ਭਾਊ, ਅਕਾਲ, ਦੁਆਬਾ ਪ੍ਰਿੰਸ, ਸੁੱਚਾ ਸਿੰਘ ਕਲਾਸਿਕਾਰ, ਡੀਐਸ ਜੱਟ ਨੇਸ਼ਨ, ਜੱਟ ਵੈੜ, ਪਵਿੱਤਰ ਪਾਪੀ, ਸੈਮ ਆਸਟ੍ਰੇਲੀਆ ਵਾਲਾ, ਜੋਗੀ ਬਾਬਾ, ਕੋਬਰਾ ਜੱਟ, ਐਸ ਗਿੱਲ ਗਿੱਲ, ਸਨੀ ਯੂ ਐਸ ਏ, ਸਨੀ ਬਿੱਲੀਆਂ ਵਾਲਾ, ਭੁੱਲਰ ਥਾਂਦੀ, ਜੈਰੀ ਕੋਤਰਾ, ਮਲਤਾਨੀ, ਪ੍ਰੀਤ ਜੋਤ, ਟੋਨੀ ਮੰਤਾਨਾ। ਭਾਈ ਨਾਂ ਦੱਸੀ ਚਲੋ ਜੇ ਕੋਈ ਮੈਂ ਭੁੱਲਦਾ। ਰਾਜ ਕੈਲੇ, ਸਾਬੀ ਕੁਲਾਰ, ਲਿਖੀ ਚਲੋ ਕਮੈਂਟਾਂ 'ਚ ਜਿਹੜੇ ਸਾਡੀ ਸਪੋਰਟ ਕਰਦੇ ਵੀਰ ਭਰਾ। ਰਾਜ ਮੁੰਡਾ ਪੰਡਤਾਂ ਦਾ, ਬਾਕੀ ਜਿਹੜੇ ਉਦਾਂ ਵੀ ਹਨਾ ਸਪੋਰਟ ਕਰਦੇ ਟੈਪ ਟੈਪ ਦੀ, ਬੱਖੀ ਪਾੜ, ਕਮਲ ਬਾਈ, ਰਾਜ ਬਾਈ, ਹੋਰ ਜਿੰਨੇ ਵੀ ਆ, ਕਮਲ ਬਾਈ ਹੈ, ਤੇ ਟੋਨੀ ਕੈਲੀਫੋਰਨੀਆ ਦਾ ਵੀ ਧੰਨਵਾਦ ਹੀ ਆ ਭਰਾਵੋ। ਕੋਈ ਚੱਕਰ ਨਹੀਂ, ਮਿਸ ਅੰਡਰਸਟੈਂਡਿੰਗ ਹੋਈ ਓ ਆ। ਜਿਹੜੇ ਬੰਦੇ ਨੇ ਸਪੋਰਟ ਕੀਤੀ ਓ ਆ, ਉਹਦਾ ਧੰਨਵਾਦ ਹੀ ਆ। ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਟੋਨੀ ਕੈਲੀਫੋਰਨੀਆ ਨੂੰ ਵੀ। ਮਾੜਾ ਨਹੀਂ ਕਦੀ ਕਹਿਣਾ ਕਿਸੇ ਨੂੰ ਵੀ, ਜਿਹਨੇ ਸਪੋਰਟ ਕਰਤੀ ਉਹਨੂੰ ਕਦੀ ਗਾਲ ਨਹੀਂ ਕੱਢਣੀ। ਜਿੱਦਾਂ ਤੁਸੀਂ ਦੇਖੇ ਹੋਣੇ ਬਹੁਤ ਮੈਚਾਂ ਵਾਲੇ, ਜਦੋਂ ਕੋਈ ਸਪੋਰਟ ਕਰਨੋਂ ਹਟ ਜਾਂਦਾ ਉਹਨੂੰ ਗਾਲਾਂ ਦੇਣ ਲੱਗ ਪੈਂਦੇ। ਗਾਲ ਨਹੀਂ ਅੱਜ ਤਾਈਂ ਕਿਸੇ ਨੂੰ ਕੱਢਣੀ। ਜਿਹਨੇ ਪੰਜੀ ਵੀ ਦਿੱਤੀ ਆ ਆਪਣੀ ਹੱਕ ਹਲਾਲ ਦੀ, ਪਾਬਲੋ ਵੀ ਗਿਫਟਿੰਗ ਕਰਦਾ ਰਿਹਾ, ਉਹਦਾ ਵੀ ਧੰਨਵਾਦ ਆ। ਪੀੜ ਚੀਮਾ ਝੋਟਾ ਬੰਦਾ, ਲਾਡੀ ਸੇਖੋਂ ਝੋਟਾ ਬੰਦਾ, ਲਾਡੀ ਅਮਰੀਕਾ ਵਾਲਾ ਝੋਟਾ ਬੰਦਾ। ਬਹੁਤ ਬੰਦੇ ਜਿਹੜੇ ਗੁੱਸੇ ਗਿਲੇ ਹੋ ਕੇ ਛੱਡ ਵੀ ਗਏ, ਕੋਈ ਚੱਕਰ ਨਹੀਂ। ਸੱਚੇ ਪਾਤਸ਼ਾਹ ਮਿਹਰ 'ਚ ਰੱਖਣ ਸਾਰੇ ਭਰਾਵਾਂ ਨੂੰ। ਹੋਰ ਦੱਸੋ ਬਈ, ਹੋਰ ਹੋਰ ਬਾਈ ਪਾਓ ਕੱਪੜੇ, ਗਾਣਾ ਲਾਓ ਜਿਹੜਾ ਮਰਜੀ, ਟਾਈਮ ਹੈ ਨਹੀਂ ਬੀਬਾ, ਮੈਂ ਕਬੱਡੀ ਕੱਪ ਤੇ ਵੀ ਜਾਣਾ। ਸੱਚ ਪੀਵੀ ਸੋਲਾਂ ਚੌਧਰੀ, ਪੀਵੀ ਬੱਤੀ, ਪੀਵੀ ਸੱਤ, ਪੀਵੀ ਅੱਠ, ਪੀਵੀ ਦਸ, ਝੋਟਾ ਸਰੀ ਵਾਲਾ ਹੈ। ਨਾਂ ਦੱਸੀ ਚਲੋ, ਕੋਈ ਭੁੱਲ ਨਾ ਜਾਵੇ। ਡੈਵੀ ਝੋਟਾ ਆਪਣਾ, ਪੀੜ ਚੀਮੇ ਦਾ ਲੈਤਾ ਨਾ। ਹੋਰ ਦੱਸੋ ਬਾਈ, ਕੋਈ ਰਹਿ ਨਾ ਜਾਵੇ। ਪੰਦਰਾਂ ਸੌ ਬੰਦੇ ਮੂਰੇ ਸਪੈਸ਼ਲ ਧੰਨਵਾਦ ਸਾਰੇ ਭਰਾਵਾਂ। ਉਹ ਥਰੀ ਉਹਦਾ ਸਾਹਮਣੇ ਹੀ ਪਾਉਣ ਲੱਗ ਪਈ। ਅੱਛਾ, ਅੱਜ ਟਰੰਪ ਟਰੰਪ ਆਪਣਾ ਉਹ ਏਅਰ ਹੋਸਟਸ ਬਾਈ ਟਰੰਪ, ਜੋਸ਼ੀ ਨਵਾਂ ਵੀਰ ਜੁੜਿਆ, ਜੋਸ਼ੀ, ਭੰਗੂ, ਹੈਰੀ ਪਵਾਰ, ਹੋਰ ਡੀਸੀ ਜੱਟੀ, ਸੱਚ ਸਰੀ ਵਾਲੀ ਜੱਟੀ ਯਾਰ ਹਨਾ। ਮੇਨ ਮੇਨ ਬੰਦੇ ਦਾ ਭੁੱਲ ਹੀ ਗਿਆ ਜਿਹੜੇ ਪਹਿਲੇ ਦਿਨ ਤੋਂ ਖੜੇ ਆ ਹਨਾ, ਭਾਵੇਂ ਕੋਈ ਛੋਟੇ ਗਿਫਟ ਮਾਰੇ ਕੋਈ ਬੜੇ। ਲੈ ਹੈਰੀ ਪਰਮਾਰ ਝੋਟਾ, ਲੈ ਆਪਣੇ ਰਾਜਵੀਰ ਭਰਾ ਦਾ ਭੁੱਲ ਹੀ ਗਿਆ, ਹੈਰੀ ਪਰਮਾਰ, ਜਸਵਾਲ ਭਾਮ ਵਾਲਾ ਤੇ ਕੋਬਰਾ ਡੈਵਲ ਦਾ ਹੈ
ਗਾਣਾ ਕਿਹੜਾ ਲਾ- ਉਹ ਗਾਣਾ ਦੱਸੋ। ਗਾਣਾ।
ਯਾਰ। ਇਹ ਕੀ ਆ?
ਗਾਣਾ।
ਤੂੰ ਤਾਂ ਐਡਵਾਂਸ ਆ। ਗਾਣਾ ਤੂੰ ਕਿਹਾ ਸੀ ਅੰਗਰੇਜ਼ੀ ਲਾਉਣਾ, ਲਾ ਅੰਗਰੇਜ਼ੀ। ਆਏ ਹਾਏ, ਖੁੱਲ ਕੇ ਨੱਚਣਾ, ਗਾਣਾ ਤੇਰੇ ਕੋਲ ਜਿਹੜਾ ਮਰਜ਼ੀ ਲਾ। ਵਕੀਲ ਲੈ, ਵਕੀਲ ਭਰਾ ਯਾਰ, ਵਕੀਲ ਤੇ ਅਕਾਲ ਭਰਾ। ਹਾਂ ਹੈ ਦਾ ਖੁੱਲ ਕੇ ਖੁੱਲ ਕੇ ਖੁੱਲ ਕੇ ਖੁੱਲ ਕੇ ਖੁੱਲ ਕੇ, ਟੱਪ ਕੇ ਟੱਪ ਕੇ। ਹਾਂ, ਹੁਣ ਥੋੜਾ ਮਜ਼ਾ ਆਉਂਦਾ। ਘੋਟ ਰਾਈਡਰ।
ਹਾਂਜੀ ਹਾਂਜੀ ਦੁਆਬਾ ਬਾਈ, ਗਾਣੇ ਦੀ ਆਵਾਜ਼ ਮੈਨੂੰ ਨਹੀਂ ਆਉਂਦੀ ਕਿ ਤੁਹਾਨੂੰ ਵੀ ਨਹੀਂ ਆਉਂਦੀ? ਸਪੈਸ਼ਲ thank you ਜਿੰਨੇ ਵੀ ਲਵਾਣੇ ਕੋਤਰੇ ਮਲਤਾਨੀ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਲਵਾਣੇ ਕੋਤਰੇ ਮਲਤਾਨੀਆਂ ਦਾ। ਤੇ ਢਿੱਲੋਂ ਡੱਲੇਵਾਲ ਬਾਈ ਉਹਦਾ ਵੀ ਧੰਨਵਾਦ, ਜਿਹੜੇ ਜੈਲੇ ਵੀ ਕਰਦੇ ਆ ਵੀਰ ਭਰਾ। ਜੀਤਪੁਰੇ ਵਾਲ ਹਰੇਕ ਸ਼ੋਵਾਰ ਜੈਲੇ ਕਰਦਾ। ਤੇ ਸਹਿਜ ਕੁੜੀ ਦਾ ਵੀ ਧੰਨਵਾਦ, ਬਹੁਤ ਸਪੋਰਟ ਕਰਦੀ ਆ।
ਚਲੋ ਮੈਚ ਲਾਓ।
ਮੈਂ ਚਲਾਉ ਨੱਚਦੀ ਤਾਂ ਹੈ ਨਹੀਂ ਚੱਜ ਨਾਲ।
ਯਾਰ, ਮੈਂ ਇਸ ਤੋਂ ਜ਼ਿਆਦਾ ਇੰਦੀ ਨਹੀਂ ਨੱਚ ਸਕਦੀ।
ਖਾਣੀ ਖਾਣੀ ਤਾਂ ਸ਼ੇਰ ਨਹੀਂ, ਕਾਹਦੇ ਨਹੀਂ ਨੱਚ ਸਕਦੀ?
ਮੈਂ ਜਾਵਾਂ ਦੋ ਟਾਈਮ ਜਿਮ, ਪੂਰੀ ਫਿੱਟ ਹਾਣੀ ਆ।
ਹਾਂ ਹੈ ਤਾਂ ਖੁੱਲ ਕੇ ਥੋੜਾ ਦਰਸ਼ਕਾਂ ਨੂੰ ਮੁੱਲ ਵੀ ਮੁੜੇ ਸ਼ੋਅ ਤੇ ਪੈਸੇ ਖਰਚਿਆਂ ਦਾ। ਸ਼ਰੋਨ ਭਮਰਾ ਦਾ ਵੀ thank you, Pawar ਵੀ ਝੋਟਾ, ਕੋਈ ਰਹਿ ਨਾ ਜਾਵੇ, ਸਾਰੇ ਹੀ ਦੁਆਬਾ ਪ੍ਰਿੰਸ ਦਾ ਲੈਤਾ ਨਾ ਬਾਈ। ਤੇ ਗਾਣਾ ਠੀਕ ਕਰ, ਮੈਨੂੰ ਦੱਸ, ਮੈਂ ਗਾਣਾ ਲਾਉਂਗਾ। ਸ਼ੋ ਬਾਈ, ਸ਼ੋ ਬਾਈ, ਮੈਂ ਲਾਉਂਗਾ ਗਾਣਾ, ਤੇਰੀ ਆਵਾਜ਼ ਨਹੀਂ ਸਹੀ ਗਾਣੇ ਦੀ, ਮੈਨੂੰ ਗਾਣਾ ਦੱਸ।
ਹੈਲੋ, ਪੂਰਾ ਡਾਂਸ ਕਰਤਾ ਮੈਂ, ਮੈਚ ਲਾਓ ਇੱਕ ਲਾਸਟ।
ਓਕੇ ਹੁਣ ਨਹੀਂ ਨਹੀਂ, ਆ ਜਿਹੜਾ ਹੁਣ ਤੂੰ ਹਾਰ ਕੇ ਡਾਂਸ ਕਰਨਾ, ਗਾਣਾ ਮੈਨੂੰ ਦੱਸ, ਤੇਰੀ ਆਵਾਜ਼ ਸਲੋ ਆ, ਮੈਂ ਲਾਉਂਗਾ।
ਮੈਂ ਗਾਣਾ ਅ- ਆਵਾਜ਼ ਬਹੁਤ ਉੱਚੀ ਹੈ।
ਸਾਨੂੰ ਨਹੀਂ ਆਉਂਦੀ। ਹਰਪ ਮਨਿਆਸ ਫਰੀ ਵਾਲਾ ਝੋਟਾ।
ਗਾਇਸ, ਤੁਹਾਨੂੰ ਸਾਰਿਆਂ ਨੂੰ ਆਵਾਜ਼ ਨਹੀਂ ਆਉਂਦੀ ਪਈ ਗਾਣੇ ਦੀ?
ਨਹੀਂ ਆਉਂਦੀ, ਪੁੱਛ ਲਾ, ਮਜ਼ਾਕ ਨਹੀਂ ਕਰਦਾ। ਬਠਿੰਡੇ ਵਾਲਾ ਪਵਿੱਤਰ ਪਾਪੀ ਜੋਧਾ, ਆਖਰੀ ਮੈਚ ਆ ਚੰਗਾ। ਮੈਂ ਕੀ ਕਹਿਣਾ?
ਇੰਦੀ ਇਹਦੇ ਚ punishment ਨਹੀਂ ਹੋਏਗੀ, ਓਕੇ?
ਕਿਉਂ ਕਿਉਂ ਨਹੀਂ ਹੋਏਗੀ?
ਇੱਕ ਮਿੰਟ।
Thank you ਸਰਬ ਉੱਠੀ। ਥੋੜਾ ਖੁੱਲ ਕੇ ਨੱਚ, ਮਜ਼ਾ ਜਿਹਾ ਵੀ ਆਵੇ ਦੇਖਣ ਵਾਲਿਆਂ ਨੂੰ। ਹੈਰੀ ਮਨੀਲਾ, ਤੇਰੇ ਕਰਕੇ ਪਹਿਲੀ, ਪਤਾ ਕੀ ਗੱਲ ਆ, ਮੈਨੂੰ ਪੰਦਰਾਂ ਸੌ ਬੰਦਾ ਦੇਖ ਰਿਹਾ, ਪਹਿਲੀ ਵਾਰ ਹੋਇਆ ਮੇਰੀ ਜ਼ਿੰਦਗੀ 'ਚ ਤੇਰੇ ਕਰਕੇ, ਕਦੀ ਮੈਨੂੰ ਤੀਹ ਬੰਦੇ ਨਹੀਂ ਟੱਪੇ, ਤੈਨੂੰ ਪਤਾ
ਮਾਂ ਯਾਰ ਨਾ ਬੋਲੋ, ਨਾ ਬੋਲੋ। ਚਲੋ ਅਸੀਂ ਕੱਲ ਮੈਚ ਲਾਣੇ ਆ, ਠੀਕ ਹੈ?
ਨਹੀਂ? ਲਾਲਾ ਆਖਰੀ
ਮੈਂ ਯਾਰ ਰੋਟੀ ਖਾਣੀ ਹੈ, ਮੈਂ ਰੋਟੀ ਠੰਡੀ ਹੋ ਗਈ ਮੇਰੀ।
ਤਾਂ ਲਾਲਾ ਬਿਨਾ punishment ਤੋਂ।
ਪਰ ਮੈਂ ਰੋਟੀ।
ਆਖਰੀ ਆਖਰੀ ਆ, ਕੋਈ ਨਹੀਂ।